ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਟਾਈਮ ਅੱਜ ਦਸ ਵੱਜ ਚੁੱਕੇ ਨੇ। ਅੱਜ ਮੈਂ ਲੇਟ ਹੋ ਗਈ ਕਿਉਂਕਿ ਇੰਦਰਜੀਤ ਛੇ ਵਜੇ ਦੇ ਗਏ ਹੋਏ ਨੇ ਚਸ਼ਮਾ ਸਾਹਿਬ, ਥੋੜਾ ਬਾਲਣ ਸੀਗਾ ਆਪਣੇ ਕੋਲ ਹੋਇਆ ਪਿਆ ਤੇ ਉਹ ਛੱਡਣ ਗਏ ਨੇ ਉਧਰ, ਬਸ ਵਾਪਸ ਆ ਰਹੇ ਨੇ। ਔਰ ਮੈਂ ਬਸ ਕਮਲ ਨਾਲ ਥੋੜਾ ਬਹੁਤਾ ਕੰਮ ਕਰਵਾਉਣ ਲੱਗੀ ਸੀ, ਤਾਂ ਕਰਕੇ ਆਪਾਂ ਲੇਟ ਹੋ ਗਏ ਥੋੜਾ ਜਿਹਾ। ਚਲੋ ਕੋਈ ਗੱਲ ਨਹੀਂ, ਹੁਣ ਬਸ ਮੈਂ ਹੋਣ ਲੱਗਿਆ ਰੈਡੀ ਤੇ ਬਸ ਥੋੜਾ ਜਿਹਾ ਜਿਹੜਾ ਆਪਣਾ ਡੇਲੀ ਦਾ ਮੇਕਅਪ ਆ ਉਹ ਰਹਿ ਗਿਆ, ਉਹ ਕਰਕੇ ਫਿਰ ਆਪਾਂ ਚੱਲਦੇ ਹਾਂ ਬ੍ਰੇਕਫਾਸਟ ਕਰਕੇ ਨੀਚੇ। ਚਲੋ ਫਿਰ ਦੇਰੀ ਨਾ ਕਰੀਏ, ਆਪਾਂ ਹੋ ਗਿਆ ਰੈਡੀ, ਫਟਾਫਟ ਬ੍ਰੇਕਫਾਸਟ ਵੀ ਆਪਾਂ ਕਰ ਲਿਆ, ਸਾਢੇ ਦਸ ਹੋ ਗਏ ਤੇ ਮਹਿਕ ਵੀ ਰੈਡੀ ਆ। ਸੋ ਚਲੋ ਜੋਬਨ ਨੂੰ ਆਪਾਂ ਪੁੱਛਦੇ ਆ ਕਿ ਉਹਨੇ ਆਪਣੇ ਨਾਲ ਜਾਣਾ, ਕਿਉਂਕਿ ਆਪਾਂ ਚੱਲੇ ਅੱਜ ਆਲਮਗੀਰ ਸਾਹਿਬ। ਜੋਬਨ ਦਾ ਪੱਕਾ ਨਹੀਂ ਪਤਾ, ਮੈਂ ਤੇ ਮਹਿਕ ਤਾਂ ਚੱਲੇ ਹੀ ਆ, ਪੁੱਛ ਲੈਂਦੇ ਆ ਉਹਨੂੰ, ਅਗਰ ਜਾਣਾ ਹੋਇਆ ਤਾਂ ਚੱਲ ਪਏਗਾ। ਤੇ ਅੱਜ ਐਤਵਾਰ ਆ, ਸੋਚਿਆ ਮੱਥਾ ਵੀ ਟੇਕ ਆਈਏ ਤੇ ਕਾਫੀ ਟਾਈਮ ਹੋ ਗਿਆ, ਨਹੀਂ ਤਾਂ ਮੈਂ ਔਰ ਬੱਚੇ ਅਸੀਂ ਹਫਤੇ ਬਾਅਦ ਕਿਤੇ ਨਾ ਕਿਤੇ ਪਲਾਨ ਕਰ ਹੀ ਲੈਂਦੇ ਸੀ, ਅਸੀਂ ਜ਼ਰੂਰ ਜਾਂਦੇ ਸੀ, ਬਟ ਹੁਣ ਅਸੀਂ ਕਿੰਨਾ ਟਾਈਮ ਹੋ ਗਿਆ ਗਏ ਨਹੀਂ ਇਕੱਠੇ ਤਿੰਨੇ ਜਾਣੇ। ਅੱਜ ਚੱਲਦੇ ਆਂ ਫਿਰ ਆਪਾਂ। ਲਓ ਵੀ ਆਪਾਂ ਪਹੁੰਚ ਗਏ ਆਲਮਗੀਰ ਸਾਹਿਬ। ਲੈ ਜੋੜੇ ਜਮਾ ਕਰਾ ਦਈਏ ਇੱਥੇ। ਹੁਣ ਕਿੱਥੇ ਜਾਣਾ?
ਹੁਣ ਝੂਲੇ ਆਂਦੇ।
ਇਹ ਤਾਂ ਗੱਲ ਹੋਈ ਨਹੀਂ ਸੀ। ਲਓ ਜੀ, ਮੱਥਾ ਟੇਕ ਲਿਆ ਆਪਾਂ, ਚਲੋ ਚੱਲੀਏ। ਡਰਦੀ ਕਿਉਂ ਆ? ਗਰਦਨ ਘੁਮਾ ਲੈ। ਮਹਿਕ ਡਰਦੀ ਆ, ਜੋਬਨ ਢੀਠ ਆ, ਉਹ ਨਹੀਂ ਡਰਦਾ। ਚੱਲ ਮੇਰੇ ਘੋੜੇ ਟਿਕ ਟਿਕ ਟਿਕ।
ਪੀ ਲੋ, ਪੀ ਲੋ, ਪੀ ਲੋ। ਇੰਨੀ ਸ਼ਾਪਿੰਗ ਕਰ ਲਈ ਅਸੀਂ ਅੱਜ।
ਇਹਨੂੰ ਵਾਲੀ ਗੱਡੀ ਉੱਤੇ ਪਾ ਲੈਣਾ ਮੰਮਾ, ਮੋਟਰਸਾਈਕਲ ਤੇ ਰੱਖ ਲੈ।
ਇੱਥੇ ਨਾ ਭੁੱਲ ਜੀ। ਪਿਆਸ ਲੱਗੀ ਸੀ ਬਹੁਤ ਸਾਰੀ।
ਬੜਾ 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 ਉਹ ਵਾਹ, ਕਿੰਨੇ ਸੋਹਣੇ ਆ। ਆਈ ਮੈਂ ਨਾ ਖੇਡੀ ਖੇਡੀ ਮੈਂ ਤੇ ਖੇਡਣਾ ਯਾਰ।
ਮੈਂ ਬਾਲਾਂ ਵੱਟੇ ਲੈਂਦੀ ਹੁੰਦੀ ਸੀ ਇਹ।
ਬਾਲ ਦੇ
ਭਾਈ ਨੂੰ ਬਾਲ ਦੇ ਕੇ ਫਿਰ ਲੈਂਦੀ ਹੁੰਦੀ ਸੀ ਉੱਥੋਂ।
ਜਿਵੇਂ ਆਪਾਂ ਲੈ ਲੈਂਦੇ ਸੀ ਮਾਰ ਆਹ ਹੱਥ ਕੱਢ ਲੈ ਕੇ।
ਜਾਂ ਆਟਾ ਆਟਾ ਪਾ ਕੇ ਲੈ ਲੈਂਦੇ ਹੁੰਦੇ ਸੀ। ਆਟੇ ਦੀ ਕੌਲੀ ਪਾ ਦੇਣੀ, ਜਾਂ ਇੱਕ ਡਮਰੂ ਮਿਲਦਾ ਹੁੰਦਾ ਸੀ ਜਾਂ ਇਹ ਮਿਲਦੀ ਹੁੰਦੀ ਸੀ।
ਵਧੀਆ ਖਾਣਾ ਵੀ। ਉਹ ਵੀ ਰਸਤੇ ਨੂੰ।
ਜੋਬਨ, ਮੂੰਹ ਅੰਦਰ। ਉਹ ਆ ਗਿਆ ਆਪਣਾ ਘਰ। ਤੇ ਆਪਾਂ ਆ ਗਏ ਆ ਘਰ। ਸ਼ਾਪਿੰਗ ਦੇ ਵਿੱਚ ਤਾਂ ਅੱਜ ਸਬਜ਼ੀਆਂ ਭਾਜੀਆਂ ਹੀ ਖਰੀਦੀਆਂ ਨੇ। ਸਬਜ਼ੀ ਖਰੀਦੀ, ਫਰੂਟ ਖਰੀਦੇ, ਆਹੀ ਕੁਛ ਖਰੀਦਿਆ। ਜਿਨ੍ਹਾਂ ਨੂੰ ਪਾਉਣ ਦੇ ਲਈ ਸਾਨੂੰ ਬੈਗ ਖਰੀਦਣਾ ਪਿਆ ਇੱਕ। ਮੈਂ ਕਾਢੇ ਚ ਸਮਾਨ ਤੇ ਆਪਾਂ ਛੇ ਕੱਪੀਆਂ ਲਿਆ ਕੇ ਦਿੱਤੀਆਂ ਮੁੰਡਿਆਂ ਨੂੰ। ਪਹਿਲਾਂ ਚੌਵੀ ਕੱਪੀਆਂ ਇੱਕ ਲਿਆ ਕੇ ਦਿੱਤੀਆਂ ਸੀ, ਉਹ ਵੀ ਪਤਾ ਨਹੀਂ ਇੱਧਰ ਉੱਧਰ ਇਹਨਾਂ ਨੇ ਕਰਤੀਆਂ। ਛੇ ਆਪਾਂ ਹੁਣ ਫੇਰ ਲਾਸਟ ਟਾਈਮ ਲਿਆਤੀਆਂ ਇਹਨਾਂ ਨੂੰ। ਹੁਣ ਆਪਣੀਆਂ ਰੱਖਣੀਆਂ ਹੋਣਗੀਆਂ ਰੱਖ ਲੈਣਗੇ, ਖੋਣੀਆਂ ਹੋਣਗੀਆਂ ਖੋ ਦੇਣਗੇ। ਮੈਂ ਇੱਕ ਕੱਢ ਰਹੀ ਅੱਜ ਦੀ ਸ਼ਾਪਿੰਗ। ਇਹ ਲਈ ਅਸੀਂ ਔਰੇਂਜ, ਟਮਾਟਰ, ਮਟਰ, ਅਮਰੂਦ, ਹੋਰ ਕੀ ਲਿਆ? ਗਾਜਰ, ਬਸ। ਚਲੋ ਹੁਣ ਬੈਗ ਨੂੰ ਸਾਂਭਦੇ, ਹੁਣ ਹਰੇਕ ਸੰਡੇ ਜਾਇਆ ਕਰਾਂਗੇ, ਫਿਰ ਬੈਗ ਲੈ ਕੇ ਫਿਰ ਇਹਦੇ ਵਿੱਚ ਸ਼ਾਪਿੰਗ ਕਰਕੇ ਲੈ ਕੇ ਆਇਆ ਕਰਾਂਗੇ। ਇੱਕ ਉਹ ਬੰਦੇ ਨੂੰ ਅਸੀਂ ਲੈ ਕੇ ਨਹੀਂ ਜਾਇਆ ਕਰਨਾ ਹੁਣ। ਅੱਜ ਬਸ ਲੈ ਕੇ ਜਾਣਾ ਸੀ, ਲੈ ਗਏ। ਇਹ ਬਹੁਤ ਜ਼ਿਆਦਾ ਖਰਚੀਲਾ ਬੰਦਾ ਸਾਡਾ।
ਟਾਈਮ ਹੋ ਗਿਆ ਸਾਢੇ ਛੇ ਦਾ ਤੇ ਹੁਣ ਮੈਂ ਖੜੀ ਖੜੀ ਥੱਕ ਗਈ ਸੀ, ਇਸ ਲਈ ਮੈਂ ਆਫਿਸ ਦੇ ਵਿੱਚ ਆਈ ਹਾਂ ਥੋੜਾ ਦਮ ਲੈਣ ਦੇ ਲਈ, ਕਿਉਂਕਿ ਸੰਡੇ ਜ਼ਿਆਦਾ ਕੰਮ ਹੁੰਦਾ ਆਪਾਂ ਨੂੰ ਕਸਟਮਰ ਅਟੈਂਡ ਕਰਦੀ ਕਰਦੀ। ਸੋ ਚਲੋ ਹੁਣ ਇੰਦਰਜੀਤ ਦੀ ਲਾਈ ਹੈ ਡਿਊਟੀ ਤੇ ਫਿਰ ਚੱਲਦੇ ਹਾਂ ਫ੍ਰੀ ਹੋ ਕੇ। ਗੱਡੀਆਂ ਲੋਡ ਹੋ ਚੁੱਕੀਆਂ ਨੇ।
ਘਟ ਗਿਆ ਵਜਨ ਹੈ?
ਹਾਂ ਹਾਂ।
ਸਾਰ ਲਾ ਲਾ ਪਹਿਲਾਂ, ਫੇਰ ਕਰਦੀ।
ਫੇਫੜੇ ਖਾਲੀ ਹੋ ਗਏ।
ਕੀ ਫੇਫੜੇ ਖਾਲੀ ਹੋ ਗਏ? ਆਕਸੀਜਨ ਆਕਸੀਜਨ ਮੁੱਕ ਗਈ ਫੇਫੜਿਆਂ ਦੀ। ਚਿੜੀ ਵੱਲਾ ਖੇਡ ਗਿਆ ਰਾਤ ਨੂੰ ਬਸ ਇੱਕ ਦਿਨ ਚ। ਓਏ ਆਰਸ਼, ਤੈਨੂੰ ਯਾਦ ਹੈ ਇਹ ਉਹ ਲੱਗੇ ਸੀਗੇ ਜਾਣ, ਸਵੇਰੇ ਸਵੇਰੇ ਸੈਰ ਕਰਨ ਜਾਣ ਲੱਗੇ ਸੀਗੇ, ਫਿਰ ਇਹ ਜਮਾ ਹੀ ਮਤਲਬ ਡੱਕੇ ਵਰਗੇ ਨਿਕਲੇ ਆਏ ਸੀਗੇ, ਫਿਰ ਇਹਨਾਂ ਨੂੰ ਬੰਦ ਕਰਨੀ ਪਈ।
ਆਪਾਂ ਆ ਗਏ ਉੱਪਰ ਸ਼ਾਪ ਵਧਾ ਕੇ ਔਰ ਹੁਣ ਕਰੀਏ ਡਿਨਰ ਦੀ ਤਿਆਰੀ। ਉਸ ਤੋਂ ਬਾਅਦ ਹਾਂ, ਅੱਜ ਮੂਵੀ ਦੇਖਣੀ, ਅੱਜ ਮੂਵੀ ਦੇਖਣੀ ਹੈ ਮਸਤਾਨੀ।
ਸ਼ੂ ਕਿੰਨੇ ਲਵੇੜੇ ਆ?
ਇਹ ਸਾਲ ਤੋਂ ਗਏ ਸੀ ਉਦੋਂ।
ਸਾਲ ਤੋਂ ਗਈ ਸੀ। ਅੱਜ ਆਪਾਂ ਦੇਖੀ ਮਸਤਾਨੀ ਮੂਵੀ, ਕਾਫੀ ਵਧੀਆ ਸੀ, ਕਿਉਂਕਿ ਜਦੋਂ ਇਹ ਮੂਵੀ ਸਿਨੇਮਾ ਹਾਲ ਦੇ ਵਿੱਚ ਲੱਗੀ ਸੀ ਉਦੋਂ ਆਪਾਂ ਕੁਛ ਬਿਜੀ ਸੀ ਇਸ ਹਿਸਾਬ ਦੇ ਨਾਲ ਕਿ ਜਾ ਨਹੀਂ ਹੋਇਆ ਸੀਗਾ, ਬਟ ਅੱਜ ਆਪਾਂ ਦੇਖ ਲਈ ਤੇ ਕੱਲ੍ਹ ਲਈ ਵੀ ਮੂਵੀ ਜਿਹੜੀ ਕੱਲ੍ਹ ਨੂੰ ਦੇਖਣੀ ਉਹ ਵੀ ਸਿਲੈਕਟ ਕਰਕੇ ਹੁਣ ਤੋਂ ਹੀ ਰੱਖ ਲਈ ਹੈ ਮੈਂ। ਸੋ ਚਲੋ ਹੁਣ ਆਪਾਂ ਕਰੀਏ ਰੈਸਟ, ਟਾਈਮ ਸਾਢੇ ਦਸ ਹੋ ਗਏ ਨੇ ਤੇ ਕੱਲ੍ਹ ਦੀ ਪਲੈਨਿੰਗ ਫਿਰ ਕੱਲ੍ਹ ਦੇਖਾਂਗੇ। ਰਾਤ ਦੀ ਸਲਾਹ ਕਹਿੰਦੇ ਨੇ ਮਾੜੀ ਹੁੰਦੀ ਹੈ। ਸੋ ਚਲੋ ਜੀ, ਇਸ ਦੇ ਨਾਲ ਹੀ ਅੱਜ ਦੇ ਬਲੌਗ ਦੀ ਆਪਾਂ ਇੱਥੇ ਕਰਦੇ ਹਾਂ ਐਂਡਿੰਗ। ਸੋ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਹੀਂ ਭੁੱਲਣਾ। Thank you, good night.